ਉਸ ਮਾਲਕ ਤੱਕ ਪਹੁੰਚਾ ਸਕਦਾ। ਇਹ ਵੀ ਹੋਣਾ ਜ਼ਰੂਰੀ ਹੈ ਨਾ। ਇਹ ਥੋੜ੍ਹੀ ਕੀ ਹੈ ਵੀ ਜਿੰਨੀਆਂ ਕੁ ਅਸੀਂ ਆ ਪੰਕਤੀਆਂ ਪੌੜੀਆਂ, ਇਹ ਤਾਂ ਕਿ ਕੇਵਲ ਤੋਂ ਕੇਵਲ ਇੱਕ ਪੰਥ ਨੇ ਬਣਾਈ ਹੋਈ ਹੈ। ਇਹ ਕੋਈ ਰੱਬੋਂ ਰੂਹ ਨਹੀਂ ਆਈ ਉੱਪਰੋਂ। ਕੇਵਲ ਤੋਂ ਕੇਵਲ ਜਿਹੜੀ ਪਹਿਲੀ ਪੌੜੀ ਪੜ੍ਹਦੇ ਆ, ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਇਹ ਮਿਲਦੀ ਹੈ ਦਸਮ ਗ੍ਰੰਥ ਦੇ ਵਿੱਚ, ਜੋ ਗ੍ਰੰਥ 1428 ਅੰਗ ਦਾ। ਗੁਰੂ ਗ੍ਰੰਥ ਸਾਹਿਬ ਦੇ 1430 ਨੇ, ਉਹਨੂੰ 28 ਰੱਖਿਆ ਵਾ। ਉਹਦੀ ਜਦੋਂ ਮੱਧ ਦੀ ਅਰਦਾਸ ਹੁੰਦੀ ਹੈ ਨਾ, ਜਿਵੇਂ ਗੁਰੂ ਗ੍ਰੰਥ ਸਾਹਿਬ ਦੀ ਅਰਦਾਸ ਕਰਦੇ ਆ ਜੈਤ ਸਿੱਧੀ ਵਾਰ ਤੇ, ਆਦਿ ਪੂਰਨ ਮੱਧ ਪੂਰਨ। ਅਕਸਰ ਹੀ ਅਸੀਂ ਇਹ ਹੁਕਮਨਾਮਾ ਸੁਣਦੇ ਹਾਂ, ਜਦੋਂ ਕਹਿੰਦੇ ਮੱਧ ਦੀ ਅਰਦਾਸ ਹੁੰਦੀ ਹੈ, ਜੋ ਵੀ ਪਾਠ ਕਰਦਾ ਹੋਵੇ ਨਾ, ਘਰਦਿਆਂ ਨੂੰ ਵੀ ਇਹੀ ਹੁੰਦਾ ਵੀ ਉਹੀ ਸਾਨੂੰ ਹੁਕਮਨਾਮਾ ਸੁਣਾਓ। ਇਹ ਵੀ ਇੱਕ ਪੰਥ ਵੱਲੋਂ ਬਣਾਈ ਗਈ ਹੈ, ਰੱਬ ਦੀ ਇਹ ਵੀ ਕੋਈ ਮਰਿਆਦਾ ਨਹੀਂ ਹੈ ਕਿ ਵਾਹਿਗੁਰੂ ਨੇ ਤਾਂ ਕੋਈ ਕਿਹਾ ਹੀ ਨਹੀਂ ਗਿਆ ਕਿ ਤੂੰ ਮੇਰੇ ਇਮਤਿਹਾਨ ਦੇ ਵਿੱਚੋਂ ਜਿੰਨਾ ਤੂੰ ਸ਼ੁੱਧ ਪੜ੍ਹੇਗਾ, ਜਿੰਨਾ ਵੱਧ ਪੜ੍ਹੇਗਾ, ਓਨਾ ਹੀ ਤੂੰ ਪਾਸ ਹੋਵੇਂਗਾ। ਇੱਥੇ ਤਾਂ ਭਾਵੇਂ ਜਿੱਦਾਂ ਮਰਜ਼ੀ ਪੜ੍ਹ, ਪਰ ਸਿਰਫ ਮੰਨਣ ਤੇ ਗੱਲ ਆਉਂਦੀ ਏ ਕਿ ਮੰਨਦਾ ਕਿ ਨਹੀਂ ਏ। ਅਸੀਂ ਜ਼ੋਰ ਲਾਉਂਦੇ ਹਾਂ ਇੱਕ ਇੱਕ ਪੰਕਤੀ ਤੇ ਕੋਈ ਸ਼ੁੱਧ ਪੜ੍ਹੀਏ। ਉਹ ਭਾਈ ਸ਼ੁੱਧ ਪੜ੍ਹਨ ਦੇ ਨਾਲੋਂ ਇਹਨੂੰ ਪੜ੍ਹ ਕੇ ਖੁਦ ਸ਼ੁੱਧ ਹੋ ਜਾ। ਕਹਾਣੀ ਇੱਥੇ ਖਤਮ ਹੋਣੀ ਹੈ ਅੱਗੇ ਕਿ ਬਾਣੀ ਪੜ੍ਹੋ ਤੇ ਖੁਦ ਸ਼ੁੱਧ ਹੋਵੋ। ਤੇ ਭਾਈ ਅਸੀਂ ਅੰਦਰੋਂ ਮਨੋਂ ਕੁਸੁੱਧਾ ਕਾਲੀਆਂ ਬਾਹਰ ਚਿਟਵੀਆਂ, ਕਿ ਮਨ ਦੇ ਵਿੱਚ ਤਾਂ ਭਾਈ ਕਾਲਾਪਨ ਹੈ ਤੇ ਬਾਹਰੋਂ ਆਪਣੇ ਆਪ ਨੂੰ ਧਰਮੀ ਕਹਾਉਣਾ, ਚਿੱਟਾ ਕਹਾਉਣਾ ਹੈ। ਪਾਤਸ਼ਾਹ ਨੇ ਗੁਰਬਾਣੀ ਚ ਪ੍ਰਮਾਣ ਕੀਤਾ, ਗੱਲੀਂ ਅਸੀਂ ਚੰਗੀਆਂ, ਗੱਲਾਂ ਬਾਤਾਂ ਤੋਂ ਬੜੇ ਚੰਗੇ ਆ, ਬੜਾ ਮਿੱਠਾ ਬੋਲਦੇ ਆ, ਪਰ ਅੰਦਰ ਕੀ ਹੈ? ਅੰਦਰ ਵਿਸ ਨਕੋਰ, ਅੰਦਰ ਤਾਂ ਜ਼ਹਿਰ ਭਰੀ ਹੈ ਤੇਰੇ ਵੇ, ਅੰਦਰ ਤਾਂ ਤੇਰੇ ਪਾਪ ਭਰੇ ਹੋਏ ਨੇ, ਫਿਰ ਤੇਰੇ ਪੜ੍ਹਨ ਪੜ੍ਹਾਉਣ ਦਾ ਕੀ ਫਾਇਦਾ ਹੋ ਗਿਆ? ਸ਼ੁੱਧਤਾ ਤੂੰ ਹੈ ਹੀ ਨਹੀਂ। ਜਿੰਨਾ ਫੋਕਸ ਤੇਰਾ ਬਾਣੀ ਨੂੰ ਸ਼ੁੱਧ ਕਰਨ ਤੇ ਹੈ ਭਾਈ, ਇਹਨੂੰ ਕੋਈ ਨਹੀਂ ਕਰ ਸਕਦਾ, ਇਹ ਤਾਂ ਜਿਹਦੀ ਹੈ ਉਹੀ ਕਰ ਸਕਦਾ, ਵਾਹਿਗੁਰੂ ਦੀ ਹੈ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਦੁਨਿਆਵੀ ਬੰਦਾ ਨਾ ਤਾਂ ਰੱਬ ਹੈ, ਨਾ ਹੀ ਉਹ ਕੋਈ ਗੁਰੂ ਹੈ ਅਕਾਲ ਪੁਰਖ ਵੱਲੋਂ ਭੇਜਿਆ ਹੋਇਆ ਵੀ ਉਪਦੇਸ਼ ਦੇ ਦੇ। ਗੁਰੂ ਨਾਨਕ ਸਾਹਿਬ ਭੁੱਲਣ ਤੋਂ ਮੁਕਤ ਨੇ, ਉਹ ਅਭੁੱਲ ਨੇ, ਅਕਾਲ ਪੁਰਖ ਅਭੁੱਲ ਹੈ। ਬਾਕੀ ਸਾਰਾ ਸੰਸਾਰ ਹੀ, ਇਹ ਸੰਸਾਰ ਹੈ, ਇਹ ਭੁੱਲਣ ਦੇ ਵਿੱਚ ਹੈ। ਭੁੱਲਣ ਅੰਦਰ ਸਭ ਕੋ, ਗਲਤੀਆਂ ਤਾਂ ਹੋਣੀਆਂ ਹੋਣੀਆਂ, ਜਦੋਂ ਕੋਈ ਕੰਮ ਕਰਾਂਗੇ, ਵਿਹਲੇ ਬੈਠੇ ਆ, ਕੁਝ ਨਹੀਂ ਹੋਊਗਾ।
ਤੇ ਜੇ ਕੁਛ ਕਰਾਂਗੇ ਗਲਤ ਤਾਂ ਹੋ ਹੀ ਜਾਂਦਾ ਭਾਈ। ਨਿੱਤ ਪ੍ਰਤੀ ਆਪਾਂ ਕੋਈ ਕੰਮ ਕਰਦੇ ਹਾਂ, ਕਰਦੇ ਹਾਂ, ਕਰਦੇ ਹਾਂ, ਉਹਦੇ ਵਿੱਚ ਕੁਛ ਨਾ ਕੁਛ ਐਸਾ ਹੋ ਜਾਂਦਾ ਵੀ ਸਭ ਕੁਝ ਜਾਣਦੇ ਫਿਰ ਵੀ ਗਲਤੀ ਕੁਦਰਤੀ ਹੋ ਜਾਂਦੀ ਹੈ। ਪਰ ਉਹ ਮਾਇਨੇ ਨਹੀਂ ਰੱਖਦੀਆਂ। ਮਾਇਨੇ ਤਾਂ ਇਹ ਰੱਖਦੀ ਹੈ ਭਾਈ ਤੂੰ ਬਾਣੀ ਪੜ੍ਹੀ, ਅੰਦਰੋਂ ਸ਼ੁੱਧ ਕਿੰਨਾ ਹੋ ਗਿਆ। ਇੰਨਾ ਕੂੜ ਕਪਟ ਭਰਿਆ ਸੰਸਾਰ ਦੇ ਵਿੱਚ, ਜ਼ਹਿਰ ਭਰੀ ਹੋਈ ਹੈ ਕਿ ਅੰਦਰੋਂ ਪੂਰੇ ਕਾਲੇ ਆ। ਪਾਤਸ਼ਾਹ ਨੇ ਤਾਂ ਫਰਮਾਨ ਕਰ ਦਿੱਤਾ ਹੈ, ਮਨੋ ਕੁਸੁੱਧਾ ਕਾਲੀਆਂ ਬਾਹਰ ਚਿਟਵੀਆਂ। ਤੇ ਗੁਰੂ ਅਰਜਨ ਪਾਤਸ਼ਾਹ ਨੇ ਤਾਂ ਹੋਰ ਹੀ ਗੱਲ ਕਹਿ ਦਿੱਤੀ, ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ। ਕਹਿੰਦੇ ਜਿੰਨਾ ਕੋਈ ਬੰਦਾ ਹੁਣ ਭਾਵੇਂ ਬਾਬੇ ਹੋਣ ਭਾਵੇਂ ਮੰਤਰੀ ਹੋਣ, ਚਿੱਟੇ ਕੱਪੜੇ ਬੜੇ ਪਾਉਂਦੇ ਐ। ਸਭ ਤੋਂ ਵੱਧ ਕੁਕਰਮ ਇਹਨਾਂ ਕੋਲ ਹੀ ਹੈ। ਇਹ ਆਪਾਂ ਨੂੰ ਲੱਗਦਾ ਕਿ ਭਈ ਇਹ ਵੀ ਸਫੇਦ ਕੱਪੜੇ ਪਾਇਆ ਬਾਬਾ ਜੀ, ਇਹ ਚੋਲਾ ਪਾਇਆ ਹੋਇਆ। ਉਹ ਭਾਈ ਬਾਣੇ ਦੇ ਨਾਲ ਤਾਂ ਪ੍ਰਮਾਤਮਾ ਦਾ ਕੋਈ ਸੰਬੰਧ ਨਹੀਂ ਹੈ ਜੇ ਧਾਰਮਿਕ ਤੌਰ ਤੇ ਦੇਖਿਆ ਜਾਵੇ। ਹਾਂ, ਸੰਸਾਰਕ ਤੌਰ ਤੇ ਤੂੰ ਬਣਾਉਣਾ ਬਣਾ ਲੈ ਭਾਈ, ਸੰਸਾਰ ਨੂੰ ਕੋਈ ਦਿਖਾਉਣਾ ਚਾਹੁੰਦਾ, ਪਰ ਪ੍ਰਮਾਤਮਾ ਦੇ ਨਾਲ ਇਹਦਾ ਕੋਈ ਸੰਬੰਧ ਨਹੀਂ ਹੈ। ਨਾ ਤੇਰੇ ਖਾਣੇ ਦਾ, ਨਾ ਤੇਰੇ ਪਹਿਨਣ ਦਾ, ਮਾਲਕ ਨੂੰ ਕੋਈ ਵੀ ਮਤਲਬ ਨਹੀਂ ਤੇਰੇ ਦਾ। ਹੁਣ ਤਾਂ ਮਤਲਬ ਹੈ ਕਿ ਜੋ ਮੈਂ ਕੀਤਾ, ਜੋ ਮੈਂ ਕਿਹਾ ਹੋਇਆ ਤੂੰ ਕਰਦਾ। ਗੱਲ ਇੱਥੇ ਹੀ ਖਤਮ ਹੁੰਦੀ ਹੈ ਸਾਰੀ ਆ ਕੇ। ਪਰ ਅੰਦਰੋਂ ਕੁਝ ਹੋਰ ਆ, ਬਾਹਰੋਂ ਕੁਝ ਹੋਰ ਹੈ। ਤੇ ਸਤਿਗੁਰ ਦੀ ਬਾਣੀ ਦਾ ਉਪਦੇਸ਼ ਕੁਝ ਹੋਰ ਦੇ ਰਹੀ ਹੈ ਤੁਹਾਨੂੰ, ਤੂੰ ਕਰ ਕੁਝ ਹੋਰ ਰਹੇ ਹੈ। ਨਾਤਾ ਜੁੜਦਾ ਹੀ ਕੋਈ ਨਹੀਂ ਹੈ, ਕੋਈ ਹੀਲਾ ਵਸੀਲਾ ਨਹੀਂ ਹੈ ਭਾਈ। ਇੱਥੇ ਜਿਸ ਤਰ੍ਹਾਂ ਕੱਪ ਦਾ ਹੋਣਾ ਵੀ ਤੇਰੇ ਅੰਦਰ ਵਿਜੇਤਾ ਕੱਪ, ਵਿਨਰ ਦੀ ਟਰੋਫੀ ਹੱਥ 'ਚ ਹੋਣੀ ਚਾਹੀਦੀ ਹੈ। ਸਾਰਿਆਂ ਨੂੰ ਖੁਸ਼ੀ ਤਦੀ ਹੈ, ਭਾਵੇਂ ਖਿਡਾਰੀ ਹੈ, ਘਰਦੇ ਹੈ, ਪਰਿਵਾਰ ਹੈ, ਦੀਨ ਦੁਨੀਆ ਵਾ, ਸਾਰੇ ਖੁਸ਼ੀ ਮਨਾਉਂਦੇ ਆ। ਪਰ ਜੇ ਨਾ ਹੋਈ ਫਿਰ ਕੋਈ ਨਹੀਂ ਮੰਨਦਾ ਵੀ ਹਾਂ ਵੀ ਤੂੰ ਬਹੁਤ ਮਿਹਨਤ ਕੀਤੀ ਸੀ, ਗੱਲ ਨਹੀਂ ਬਣੀ, ਅੱਗੇ ਵਾਸਤੇ ਕਰੀ ਹੋਰ, ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਫਿਰ ਤਾਂ। ਪਰ ਖੁਸ਼ੀ ਦਾ ਟਿਕਾਣਾ ਤਦ ਰਹਿੰਦਾ ਹੈ ਜਦੋਂ ਹੱਥ 'ਚ ਮੈਡਲ ਹੋਵੇ ਉਹ। ਉਸੇ ਤਰ੍ਹਾਂ ਹੀ ਭਾਈ ਸਾਰੀ ਜਿੰਨੀ ਧਾਰਮਿਕ ਪ੍ਰਕਿਰਿਆ ਅਸੀਂ ਕਰਦੇ ਹਾਂ ਨਾ, ਜੇ ਇਹਦੇ ਨਾਲ ਅਸੀਂ ਪਰਮਾਤਮਾ ਦੇ ਨਾਲ ਨਹੀਂ ਜੁੜੇ ਤਾਂ ਕਰਨਾ ਹੀ ਕਾਹਦੇ ਵਾਸਤੇ ਹੈ, ਨਿਸਫਲ ਹੈ। ਕੋਈ ਮਿਹਨਤ ਨਹੀਂ ਰੱਖਦਾ ਕਿੰਨੇ ਚੌਂਕੜਿਆਂ 'ਚ ਪਾਠ ਕੀਤੇ ਆ ਤੂੰ, ਕੀ ਕੀਤਾ, ਇਹ ਗੱਲਾਂ ਤਾਂ ਬਸ ਇਹ ਤਾਂ ਸਾਡੇ ਲੋਕਾਂ ਨੇ ਬਣਾਈਆਂ ਹੋਈਆਂ। ਇਹ ਕੋਈ ਮਹਾਨਤਾ ਥੋੜੀ ਹੁੰਦੀ ਹੈ ਕਿ ਇੱਕ ਚੌਂਕੜੇ ਦੇ ਵਿੱਚ ਬੈਠ ਕੇ ਕਹਿੰਦੇ ਮੈਂ ਅਖੰਡ ਪਾਠ ਕੀਤਾ। ਕਿਹੜੀ ਮਹਾਨਤਾ ਹੋ ਗਈ, ਕੀ ਗੱਲ ਹੋ ਗਈ ਬਈ? ਇਹ ਮਹਾਰਾਜ ਨੇ ਕਿਹਾ ਮਹਾਰਾਜ ਤਾਂ ਕਹਿੰਦੇ ਆ ਭਾਈ ਸਤਿਗੁਰਾਂ ਦੇ ਬਚਨਾਂ ਤੇ ਭਰੋਸਾ ਰੱਖ, ਇੱਕ ਤੇ ਭਰੋਸਾ ਰੱਖ। ਮੈਂ ਤੈਨੂੰ ਕਦੋਂ ਕਿਹਾ ਇੱਕ ਚੌਂਕੜੇ 'ਚ ਬੈਠ ਕੇ ਪਾਠ ਕਰ? ਮੈਂ ਤਾਂ ਕਹਿ ਰਿਹਾ ਇੱਕ ਤੇ ਭਰੋਸਾ ਰੱਖ, ਇੱਕ ਤੇ ਵਿਸ਼ਵਾਸ ਰੱਖ, ਬਚਨ ਭਾਵੇਂ ਇੱਕ ਵੀ ਮਨ 'ਚ ਵਸਾ ਲੈ, ਪਰ ਉਹ ਤੇ ਅਮਲ ਕਰ, ਤੇਰਾ ਪਾਰ ਉਤਾਰਾ ਹੋ ਜਾਊਗਾ। ਇੱਥੇ ਕਿੰਨਾ ਕੁ ਸਿਖਾਇਆ। ਕਦੇ ਬਾਣੀ ਨੂੰ ਕਹਿੰਦੇ ਇਹਨੂੰ ਸੰਪਟ ਤੇ ਲਾ ਲਓ ਜੀ, ਸੰਪਟ ਪਾਠ ਕਰੋ। ਸੰਪਟ ਕਾਹਦਾ, ਉਹ ਤੇ ਚੰਪਟ ਪਾਠ ਹੋ ਗਿਆ ਕਿ ਦੁਨੀਆ ਨੂੰ ਠੱਗਾ ਠੋਰੀਆਂ। ਅੱਛਾ, ਜਦੋਂ ਇਹਨਾਂ ਨੂੰ ਕਦੇ ਕਹਿ ਦਈਏ ਵੀ ਚਲੋ ਤੁਹਾਡਾ ਕੰਮ ਰੁਕਿਆ ਹੋਇਆ, ਆਹ ਕੱਢੋ, ਲੈ ਲਓ ਜਿਹੜੇ ਪੈਸੇ ਲੈਣੇ ਆ, ਫਿਰ ਨਿੱਕੇ ਨਿੱਕੇ ਬਹਾਨੇ, ਆਹ ਨਹੀਂ ਹੋਇਆ ਸੀ, ਉਹ ਨਹੀਂ ਹੋਇਆ ਸੀ, ਕਿਉਂਕਿ ਭਾਈ ਇਹਨਾਂ 'ਚ ਹੈ ਹੀ ਕੁਛ ਨਹੀਂ। ਉਹ ਤੁਸੀਂ ਖੁਦ ਮੰਗ ਮੰਗ ਕੇ ਲੋਕਾਂ ਤੋਂ ਖਾਂਦੇ ਹੋ ਤੇ ਤੁਸੀਂ ਦੁਨੀਆ ਦੇ ਕੰਮ ਸਵਾਰਦੇ ਹੋ। ਖੁਦ ਲੋਕਾਂ ਦੇ ਕਾਰੋਬਾਰ ਚਲਾਉਣ ਲਈ ਤੁਸੀਂ ਕਦੇ ਪਾਣੀ ਦਿੰਦੇ ਆ, ਕਦੇ ਲੈਚੀਆਂ ਦਿੰਦੇ ਆ, ਕਦੇ ਕੁਛ ਦਿੰਦੇ ਆ ਆਪਦੇ ਕੰਮ ਵਾਸਤੇ। ਭਾਈ ਕਦੇ ਕਿੱਦਾਂ ਦੀ ਸੇਵਾ ਲਾਉਂਦੇ, ਕਦੇ ਪਰਚੀਆਂ, ਕਦੇ ਪਾਠ ਕਰਦੇ, ਬਸ ਠੱਗਾ ਠੋਰੀਆਂ, ਸਾਰੀਆਂ ਠੱਗਾ ਠੋਰੀਆਂ ਸਿਖਾਉਂਦੇ ਆ, ਸਾਰੀਆਂ ਠੱਗਾ ਠੋਰੀਆਂ ਦੇ ਕੰਮ ਚੱਲਦੇ ਇਹਨਾਂ ਦੇ। ਤੇ ਹੋਰ ਤੁਹਾਡਾ ਕੀ ਖਿਆਲ ਹੈ? ਸੱਚ ਦੇ ਮਾਰਗ ਤੇ ਚੱਲੋਗੇ, ਤੁਹਾਡੇ ਨਾਲ ਕੇਵਲ ਤੋਂ ਕੇਵਲ, ਜਿਵੇਂ ਕਹਿੰਦੇ ਆ ਨਾ, ਜਿੰਨੀ ਦੁਕਾਨ ਉੱਚੀ ਹੁੰਦੀ ਹੈ ਨਾ, ਉੱਥੇ ਦੁਕਾਨ ਦੇ ਉੱਤੇ ਜੋ ਗ੍ਰਾਹਕ ਹੁੰਦੇ ਆ, ਜਿਵੇਂ ਸੋਨੇ ਦੀ ਦੁਕਾਨ ਹੈ, ਹੁਣ ਛੋਟੀਆਂ ਮੋਟੀਆਂ ਦੁਕਾਨਾਂ ਜਾਂਦੇ ਹੋ ਬਾਜ਼ਾਰ ਦੇ ਵਿੱਚ, ਕੋਈ ਖਾਣ ਪੀਣ ਵਾਲੀਆਂ ਨੇ, ਜੋ ਰੇਹੜੀਆਂ ਲੱਗੀਆਂ ਨੇ, ਨਿੱਕੀਆਂ ਨਿੱਕੀਆਂ ਦੁਕਾਨਾਂ ਲੱਗੀਆਂ ਕੱਪੜੇ ਦੀਆਂ ਜਾਂ ਹੋਰ, ਬੜੀ ਤੁਹਾਨੂੰ ਭੀੜ ਮਿਲੂਗੀ, ਮਟੀਰੀਅਲ ਸਸਤਾ ਹੈ। ਪਰ ਜਦੋਂ ਸੋਨੇ ਵਾਲੀ ਦੁਕਾਨ ਤੇ ਚਲੇ ਜਾਈਏ ਤੇ ਹੀਰੇ ਮੋਤੀ ਮਿਲਦੇ ਹੋਣ, ਸੋਨਾ ਮਿਲਦਾ ਹੋਵੇ, ਉੱਥੇ ਭੀੜ ਨਹੀਂ ਹੁੰਦੀ, ਉੱਥੇ ਤਾਂ ਟਾਵੇਂ ਟਾਵੇਂ ਵਿਰਲੇ ਵਿਰਲੇ ਜਾਂਦੇ ਆ, ਕਿਉਂਕਿ ਭਾਈ ਇੱਥੇ ਸੌਦਾ ਮਹਿੰਗਾ। ਉੱਥੇ ਹੀ ਸੱਚ ਵਾਲਾ ਜੋ ਸੌਦਾ ਹੈ ਨਾ, ਇਹ ਵੀ ਕੋਈ ਸਸਤਾ ਨਹੀਂ ਹੈ। ਇੱਥੇ ਤਾਂ ਭਾਈ ਤਨ ਗੰਦਗੀ ਦੀ ਕੋਠੜੀ, ਹਰ ਹੀਰਿਆਂ ਦੀ ਖਾਣ, ਜੇ ਸਿਰ ਦਿੱਤਿਆਂ ਹਰ ਮਿਲੇ ਤਾਂ ਵੀ ਸਸਤਾ ਜਾਣ। ਇੱਥੇ ਤਾਂ ਸਤਿਗੁਰੂ ਪਾਤਸ਼ਾਹ ਜੀ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰਾ ਪਰਿਵਾਰ ਵਾਰ ਕੇ ਵੀ ਕਹਿ ਦਿੱਤਾ ਕਿ ਮਾਲਕਾ, ਜੇ ਇੰਨਾ ਕੁ ਦੇ ਕੇ ਵੀ ਮੈਂ ਤੇਰੀ ਨਜ਼ਰ ਵਿੱਚ ਆ ਜਾਵਾਂ ਨਾ, ਤੇਰੀ ਮਿਹਰ ਵਿੱਚ ਆ ਜਾਵਾਂ, ਮੈਂ ਤੇਰਾ ਸ਼ੁਕਰਗੁਜ਼ਾਰ ਹਾਂ ਕਿ ਮੇਰਾ ਥੋੜੇ ਜਿਹੇ ਨਹੀਂ ਸਰ ਗਿਆ ਕੰਮ। ਆਪਾਂ ਤਾਂ ਪਰਚੀਆਂ ਕਟਾ ਕੇ ਕਹਿੰਦੇ ਹਾਂ, ਬੜਾ ਕੁਝ ਦੇ ਦਿੱਤਾ ਗੁਰੂ ਘਰ ਨੂੰ ਬਈ। ਇੱਥੇ ਗੁਰੂ ਪਾਤਸ਼ਾਹ ਜੀ ਕਹਿੰਦੇ ਹੈ, ਕਹਿੰਦੇ ਪਰਿਵਾਰ ਸਾਰਾ ਵਾਰ ਦਿੱਤਾ ਹੈ, ਸਭ ਕੁਝ ਧਰਮ ਦੇ ਲੇਖੇ ਲਾ ਦਿੱਤਾ, ਫਿਰ ਵੀ ਪਤਾ ਇਹੀ ਕਹਿੰਦੇ ਆ ਕਿ ਮਾਲਕਾ ਸ਼ੁਕਰ ਹੈ, ਜੇ ਇੰਨਾ ਵਾਰ ਕੇ ਵੀ ਤੇਰੀ ਮਿਹਰ ਮਿਲ ਜਾਵੇ ਨਾ, ਤਾਂ ਮੈਂ ਆਪਣੇ ਆਪ ਨੂੰ ਧੰਨਭਾਗ ਵਾਲਾ ਸਮਝਾਂਗਾ, ਵਡਭਾਗੀ ਸਮਝਾਂਗਾ। ਜੇ ਮੇਰੇ ਇੰਨੇ ਕੁ ਥੋੜੇ ਹੀ ਦਿੱਤਿਆਂ ਹੋਇਆ ਹੀ ਵੀ ਤੂੰ ਖੁਸ਼ ਹੋ ਗਿਆ, ਇੰਨਾ ਕੁਛ ਵਾਰ ਕੇ ਵੀ ਕਹਿੰਦੇ ਥੋੜਾ ਵਾ। ਇੱਥੇ ਅਸੀਂ ਥੋੜਾ ਦੇ ਕੇ ਵੀ ਬਸ ਉਹ ਕਿਹੜਾ ਸ਼ਖਸ ਹੈ, ਪੱਖਾ ਇੱਕ, ਸਾਰੇ ਫਰਾਂ ਦੇ ਉੱਤੇ ਨਾਂ, ਉਹ ਪਤਾ ਨਹੀਂ ਲੱਗਦਾ ਕਿ ਨਾਂ ਲਿਖਿਆ ਕਿ ਫੁੱਲ ਬੂਟੀਆਂ ਬਣੀਆਂ ਫੁੱਲ ਦੇ ਪੱਖੇ ਉੱਤੇ। ਭਾਵ ਅਸੀਂ ਦਿਖਾਵਾ ਕਰਦੇ ਹਾਂ, ਪਰ ਮਾਲਕ ਦਾ ਕੋਈ ਸੰਬੰਧ ਨਹੀਂ ਹੈ। ਬਿਨ ਬੋਲਿਆਂ ਸਭ ਕੁਝ ਜਾਣਦਾ, ਤੇਰੇ ਕਹਿਣ ਕਹਾਉਣ ਦੀਆਂ ਗੱਲਾਂ ਨਹੀਂ ਹੈ, ਉਹ ਤਾਂ ਸਭ ਕੁਝ ਜਾਣਦਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਗੱਲ ਚੱਲੀ ਸੀ ਨਾ ਅਰਦਾਸ ਦੀ, ਕਿ ਅਰਦਾਸ ਅੱਖਰਾਂ ਦੀ ਨਹੀਂ ਹੁੰਦੀ, ਕਰਨ ਵਾਲੇ ਦੀ ਤੇ ਕਰਾਉਣ ਵਾਲੇ ਦੀ। ਕਰਨ ਵਾਲੇ ਦੀ ਪਹੁੰਚ ਉੱਥੇ ਤੱਕ ਹੋਣੀ ਚਾਹੀਦੀ ਜਿੱਥੇ ਅਰਦਾਸ ਸੁਣਾਉਣੀ ਹੈ, ਉਹਦਾ ਜੀਵਨ ਹੋਣਾ ਚਾਹੀਦਾ। ਤੇ ਜਿਹਨੇ ਕਰਵਾਉਣੀ ਆ ਉਹਦੀ ਭਾਵਨਾ ਹੋਣੀ ਚਾਹੀਦੀ ਹੈ। ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੇ, ਤਾਏ ਗੁਰ ਸਰਬ ਨਿਧਾਨ ਸਾਨ ਦਾਇਤ ਹੈ। ਅਰਦਾਸ ਕਿੱਦਾਂ ਹੁੰਦੀ ਹੈ? ਬਿਰਥੀ ਕਦੇ ਨਾ ਹੋਵੇ। ਜਨ ਕੀ ਅਰਦਾਸ। ਹੁਣ ਜਨ, ਜਨ ਤੋਂ ਭਾਵ ਹੈ ਜੋ ਉਸ ਮਾਲਕ ਦਾ ਹੋ ਗਿਆ। ਆਪਾਂ ਤੁਰ ਪੈਂਦੇ ਹਾਂ, ਲੈ ਵੀ ਅਰਦਾਸ ਕਰਦੇ, ਤੂੰ ਵੀ ਆ ਜਾ, ਇਹ ਵੀ ਕਰ ਦੇ। ਕਿੰਨਾ ਕਿ ਬਸ ਜਿਹੜੀਆਂ ਪੌੜੀਆਂ ਪੰਕਤੀਆਂ ਪੜ੍ਹੀਆਂ ਹੋਈਆਂ, ਜੇ ਬਚਨ ਕੀਤਾ ਨਾ ਵੀ ਆ ਜਿਹੜੀ ਪਹਿਲੀ ਪੌੜੀ ਪੜ੍ਹਦੇ ਹਾਂ ਆਪਾਂ ਬਿਰਥਮ ਭਗਉਤੀ ਸਿਮਰ ਕੇ, ਇਹ ਤਾਂ ਦਸਮ ਗ੍ਰੰਥ ਦੀ ਭਾਈ ਮੱਧ ਦੀ ਅਰਦਾਸ ਆ, ਚੰਡੀ ਦੀ ਵਾਰ ਦੀ ਪਹਿਲੀ ਪੌੜੀ ਹੈ। ਕਿ ਚੰਡੀ ਦੀ ਵਾਰ ਦੀ ਭਾਈ ਪਹਿਲੀ ਪੌੜੀ ਹੈ ਜੋ ਅਸੀਂ ਪੜ੍ਹਦੇ ਹਾਂ, ਬਾਕੀ ਤਾਂ ਪੰਥ ਨੇ ਬਣਾਈ ਹੈ, ਕਿਸੇ ਗ੍ਰੰਥ ਵਿੱਚ ਨਹੀਂ ਲਿਖਿਆ ਹੋਇਆ। ਨਿਮਾਣਿਓ ਕੇ ਨਿਮਾਣ, ਵੀ ਸਾਨੂੰ ਗੁਰਦੁਆਰਿਆਂ ਤੋਂ ਵਿਛੋੜ ਦੀ, ਉਦੋਂ ਪਹਿਲਾਂ ਤਾਂ ਹੈ ਹੀ ਨਹੀਂ ਸੀ, 47 ਤੋਂ ਪਹਿਲਾਂ ਤਾਂ ਇਹ ਪੰਕਤੀ, ਕਿਉਂ ਗੁਰਦੁਆਰਾ ਭਾਈ ਉਦੋਂ ਪੰਜਾਬ ਪਾਕਿਸਤਾਨ ਇਕੱਠੇ ਸੀ ਨਾ, ਉਦੋਂ ਵਿਛੜੇ ਨਹੀਂ ਸੀ। ਹੁਣ ਅੱਜ ਤੱਕ ਇਸ ਅਰਦਾਸ ਤੇ ਮਾਲਕ ਨੇ ਅਮਲ ਕਿਉਂ ਨਹੀਂ ਕੀਤਾ, ਕਿਉਂ ਨਹੀਂ ਤੁਹਾਡੀ ਸੁਣੀ? ਜਾਂ ਤਾਂ ਅਸੀਂ ਸਾਰੇ ਝੂਠੇ ਹਾਂ, ਇਹੀ ਹੋ ਸਕਦਾ ਨਾ ਵੀ ਅਸੀਂ ਝੂਠੇ ਹਾਂ, ਮਾਲਕ ਤਾਂ ਨਹੀਂ ਸੁਣਦਾ, ਤੇ ਜਾਂ ਮਾਲਕ ਸਾਨੂੰ ਇਹ ਦੇਣਾ ਨਹੀਂ ਚਾਹੁੰਦਾ। ਉਹ ਕਹਿੰਦਾ ਭਾਈ ਤੂੰ ਕਿਉਂ ਇਮਾਰਤਾਂ ਨਾ, ਇਸ ਗੱਲ ਨੂੰ ਸਮਝਿਆ ਕਰੋ, ਧਿਆਨ ਵਿੱਚ ਰੱਖਿਆ ਕਰੋ ਵੀ ਗੁਰੂ ਪਾਤਸ਼ਾਹ ਸਾਨੂੰ ਕੀ ਉਪਦੇਸ਼ ਦੇ ਰਹੇ ਨੇ, ਕਿੰਨਾ ਪੰਥ ਹੈ। ਅਰਦਾਸ ਹੁੰਦੀ ਹੈ ਨਾ ਮਾਲਕਾ ਨਨਕਾਣਾ ਸਾਹਿਬ ਨਾਲ। ਹੁਣ ਵੀ ਜਿੰਨੇ ਕੁ ਗਏ ਨੇ, ਹੁਣ ਖੁੱਲੇ ਦਰਵਾਜ਼ੇ ਥੋੜੀ ਗਏ ਆ ਕਿ ਆਨੰਦਪੁਰ ਵਾਲਾ ਫਾਟਕ ਥੋੜੀ ਸੀਗਾ ਵੀ ਚਲੋ ਟਰਾਲੀਆਂ ਭਰੀਆਂ, ਲੰਗਰ ਲਾਏ, ਤੁਰ ਗਏ, ਅੰਦਰ ਵੜ ਗਏ। ਵੀ ਨਨਕਾਣਾ ਸਾਹਿਬ ਜਾਣਾ ਤਾਂ ਉੱਥੇ ਤਾਂ ਪਾਸਪੋਰਟ ਹੋਣਾ ਚਾਹੀਦਾ, ਵੀਜ਼ਾ ਲੱਗਣਾ ਚਾਹੀਦਾ, ਅਥਾਰਟੀ ਚਾਹੀਦੀ ਹੈ। ਬੜੇ ਜਿਹੜੇ ਕਹਾ ਕਰਨੇ ਪੈਂਦੇ ਨੇ ਭਾਈ, ਪੇਪਰ ਵਰਕ ਕਰਨਾ ਪੈਂਦਾ, ਫਿਰ ਕਿਤੇ ਐਂਟਰੀ ਮਿਲਦੀ ਹੈ। ਹੁਣ ਮਾਲਕ ਕਹਿੰਦਾ ਤੈਨੂੰ ਉੱਥੇ ਜਾਣ ਦੀ ਕੀ ਲੋੜ ਆ?
ਮੈਂ ਤਾਂ ਹਰ ਹਰ ਜਗ੍ਹਾ ਤੇ ਆ ਬਈ, ਨਾ ਮੈਂ ਤੇਰੇ ਵਾਸਤੇ ਦਰਵਾਜ਼ੇ ਖੋਲ੍ਹਣੇ ਆ, ਜੋ ਜਿਹਦਾ ਹੈ ਲੈ ਗਿਆ ਬਈ। ਉਦੋਂ ਹੀ ਟਿਕਿਆ ਰਹਿੰਦਾ ਉੱਥੇ ਭਾਈ, ਉਹ ਤਾਂ ਛੱਡ ਕੇ ਭੱਜਿਆ ਸੀ, ਹੁਣ ਮੰਗਦਾ ਫਿਰਦਾ, ਮੈਂ ਤੈਨੂੰ ਛੱਡਣ ਨੂੰ ਕਿਹਨੇ ਕਿਹਾ ਸੀ? ਉਹ ਜਿਹੜੇ ਸੀਗੇ ਰਹਿ ਗਏ, ਉਹਨਾਂ ਦਾ ਕੀ ਹੋ ਗਿਆ? ਰੱਖਣ ਵਾਲਾ ਵਾਹਿਗੁਰੂ ਆਪ ਸੀ। ਉਹ ਸੀ ਭਾਈ ਸਿੰਧੀ ਪਰਿਵਾਰ। ਆਪਾਂ ਸਿੱਖਾਂ ਨੂੰ ਕਹਿੰਦੇ ਸਿੱਖੀ ਬਹੁਤ ਹੈ, ਛੱਡਣ ਵਾਲੇ ਪਹਿਲਾਂ ਇਹੀ ਸੀ। ਜੇ ਅਨੰਦਪੁਰ ਸਾਹਿਬ ਤੋਂ ਜੇ ਛੱਡ ਕੇ ਆ ਗਏ ਸੀ ਨਾ, ਇਹ ਵੀ ਸਿੱਖ ਹੀ ਸੀ ਭਾਈ, ਜਿਹੜੇ ਕਹਿੰਦੇ ਅਸੀਂ ਬੜੇ ਮਹਾਨ ਸਿੱਖੀ 'ਚ ਪੱਕੇ ਆ, ਮਾਝੇ ਦੇ ਸਿੱਖ। ਅੱਜ ਕੱਲ੍ਹ ਕਹਿੰਦੇ ਮਾਝੇ ਸਿੱਖੀ ਬਹੁਤ ਹੈ, ਉਹ ਸਾਰੇ ਪੰਗੇ ਹੀ ਉੱਧਰੋਂ ਉੱਠਦੇ ਆ। ਜੇ ਪੰਥ ਨੂੰ ਸੁੱਟਣ ਵਾਲੀ ਗੱਲ ਆਉਂਦੀ ਹੈ ਨਾ, ਸਾਰੇ ਪੰਗੇ ਹੀ ਉੱਥੋਂ ਉੱਠਦੇ ਆ। ਜਿੰਨੇ ਦਾਗ ਲੱਗੇ ਨਾ ਕੌਮ ਦੇ ਉੱਤੇ, ਸਾਰੇ ਉੱਧਰੋਂ ਹੀ ਆਏ ਹੋਏ ਨੇ। ਹੁਣ ਭਾਈ ਜਿਨ੍ਹਾਂ ਨੇ ਸਿੱਖੀ ਕਮਾਈ ਹੈ ਭਾਈ, ਉਹਨਾਂ ਦਾ ਹੁਣ ਇਤਿਹਾਸ ਛੋਟੇ ਸਾਹਿਬਜ਼ਾਦਿਆਂ ਦਾ, ਜਦੋਂ ਸ਼ਹੀਦੀ ਦਿਹਾੜੇ ਆਉਣੇ ਆ, ਪੋਹ ਦਾ ਮਹੀਨਾ ਸ਼ਹਾਦਤ ਦਾ ਦਿਨ ਆਉਂਦਾ ਵਾ, ਸ਼ਹੀਦੀ ਦੇ ਦਿਨ ਦਿਹਾੜੇ ਚੱਲਦੇ ਨੇ ਭਾਈ, ਤੇ ਉਹਨਾਂ ਵਿੱਚ ਸਾਰਿਆਂ ਦਾ ਜ਼ਿਕਰ ਆਵੇਗਾ ਇਹਨਾਂ ਦਾ ਵੀ ਕਿਸ ਨੇ ਕਿਸ ਤਰ੍ਹਾਂ ਪ੍ਰੀਤ ਨਿਭਾਈ ਹੈ। ਉਦੋਂ ਸਿੱਖ ਕਿੱਥੇ ਸੀ ਜਦੋਂ ਮੋਤੀ ਮਹਿਰਾ ਜੀ ਬੱਚਿਆਂ ਨੂੰ ਦੁੱਧ ਪਿਲਾਉਂਦੇ ਸੀ, ਕਿ ਉਦੋਂ ਭਾਈ ਮੋਤੀ ਮਹਿਰਾ ਤਾਂ ਦੁੱਧ ਪਿਲਾ ਕੇ ਸੇਵਾ ਕਮਾ ਗਏ। ਉਸੇ ਤਰ੍ਹਾਂ ਹੀ ਭਾਈ ਨਨਕਾਣਾ ਸਾਹਿਬ ਦਾ ਗੁਰਦੁਆਰਾ ਜਿੰਨੇ ਵੀ ਸੀ, ਪੰਜਾ ਸਾਹਿਬ, ਹੋਰ ਕੋਈ ਸਥਾਨ ਨੇ। ਹੁਣ ਮਾਲਕ ਨੇ ਤੈਨੂੰ ਕਿਸੇ ਸਥਾਨ ਨਾਲ ਨਹੀਂ ਜੋੜਿਆ ਹੋਇਆ, ਆਪਾਂ ਤਾਂ ਜੁੜੀ ਜਾਂਦੇ ਹਾਂ ਨਾ ਵੀ ਉੱਥੇ ਹੀ ਜਾ ਕੇ ਮੱਥਾ ਟੇਕਣਾ ਵਾ। ਕਿਉਂ ਭਾਈ? ਉਹ ਭਾਈ ਇੱਕ ਤੇ ਪ੍ਰੀਤ ਰੱਖੋ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਤੇ, ਕਾਗਜ਼ ਉੱਤੇ ਵੀ ਨਹੀਂ ਰੱਖਣੀ। ਕੇਵਲ ਤੋਂ ਕੇਵਲ ਗੁਰੂ ਪਾਤਸ਼ਾਹ ਦੀ ਜੋ ਸ਼ਬਦ ਹਨ, ਸ਼ਬਦਾਂ ਨਾਲ ਆਪਣਾ ਧਿਆਨ ਜੋੜੋ। ਕਿ ਆਪਾਂ ਸ਼ਾਇਦ ਜਾਂਦੇ ਹਾਂ, ਆਪਣਾ ਘਰ ਛੱਡਿਆ, ਦੂਜੇ ਘਰ, ਦੂਜੇ ਤੀਜੇ, ਨਹੀਂ ਉੱਥੇ ਗੁਰਦੁਆਰੇ, ਉੱਥੇ ਗੁਰਦੁਆਰੇ, ਉੱਥੇ ਕੀ ਹੈ ਬਈ? ਕੀ ਉੱਥੇ ਦਾ ਗੁਰੂ ਗ੍ਰੰਥ ਸਾਹਿਬ ਹੈ? ਕੋਈ ਵੱਖਰੀ ਲਿਪੀ 'ਚ ਭਾਸ਼ਾ 'ਚ ਲਿਖਿਆ ਹੋ ਕਿ ਤੈਨੂੰ ਇੱਥੇ ਸਮਝ ਨਹੀਂ ਆਉਂਦੀ ਸੀ ਕਿ ਉੱਥੇ ਵਾਲਾ ਪੰਜਾਬੀ ਵਾਲਾ ਜਾਂ ਇੱਥੇ ਵਾਲਾ ਉਰਦੂ ਸੀ, ਮੈਨੂੰ ਸਮਝ ਨਹੀਂ ਆਇਆ, ਇਸ ਕਰਕੇ ਭਾਈ ਮੈਂ ਉੱਥੇ ਚਲਿਆ ਗਿਆ। ਇਹ ਸਾਡੇ ਮਨ ਦੇ ਵਹਿਮ ਨੇ, ਭਰਮ ਨੇ, ਭੁਲੇਖੇ ਨੇ, ਕੁੱਟ-ਕੁੱਟ ਕੇ ਭਰੇ ਆ। ਕੀ ਗੱਲ ਬੇਨਤੀ ਕੀਤੀ ਹੈ ਨਾ ਆਈ ਕਿ ਕਿਉਂ ਨਹੀਂ ਪਾਤਸ਼ਾਹ ਸਾਡੀ ਅਰਦਾਸ ਸੁਣਦੇ, ਕਿ ਅਸੀਂ ਝੂਠੇ ਆ? ਕਿੱਡੇ ਸੰਤ ਬ੍ਰਹਮ ਗਿਆਨੀ ਹੋ ਗਏ ਭਾਈ, ਜਿਨ੍ਹਾਂ ਨੂੰ ਪਤਾ ਨਹੀਂ ਕਿੰਨੀਆਂ ਕਿੰਨੀਆਂ ਡਿਗਰੀਆਂ ਦੇ ਦਿੰਦੇ ਆ ਸਾਡੇ ਜੀ ਸੱਚਖੰਡ ਗਏ ਬ੍ਰਹਮ ਗਿਆਨੀ ਨੇ, ਕਿਉਂ ਨਹੀਂ ਸੁਣੀ ਮਾਲਕ ਨੇ ਉਹਨਾਂ ਦੀ ਬਈ? ਜਾਂ ਤਾਂ ਅਰਦਾਸ ਕੀਤੀ ਨਹੀਂ ਜਾਂ ਫਿਰ ਝੂਠੇ ਆ। ਤੇ ਮਾਲਕ ਕਹਿੰਦਾ ਕਿਉਂ ਭਾਈ ਤੂੰ ਨਨਕਾਣਾ ਕਿਉਂ ਲੈਣਾ ਚਾਹੁੰਦਾ? ਪੰਥ ਨੇ ਤਾਂ ਬਣਾਤੀ ਇਹ ਪੰਕਤੀ ਵਿੱਚ, ਜੇ ਨਾ ਕਦੇ ਅਰਦਾਸ ਕੋਈ ਭੁੱਲ ਜਾਵੇ ਨਾ ਬੋਲਣੋਂ, ਸਾਰੀ ਕਮੇਟੀ ਸਾਰੀ ਸੰਗਤ ਖਿੱਚਣ ਲੱਗ ਜਾਂਦੀ ਅਰਦਾਸੀਆਂ ਨੂੰ, ਆਹ ਤਾਂ ਭੁੱਲ ਹੀ ਗਿਆ ਸੀ।
ਇਹ ਤਾਂ ਭਾਈ ਸੰਨ 47 ਤੋਂ ਪਹਿਲਾਂ ਵੀ ਅਰਦਾਸ ਹੁੰਦੀ ਸੀ, ਉਦੋਂ ਇਹ ਹੈ ਨਹੀਂ ਸੀ ਪੰਕਤੀਆਂ ਵਿੱਚ ਇਹਦੇ। ਅਰਦਾਸਾਂ ਰੱਬ ਸੁਣਦਾ ਸੀ ਆਪਦੇ ਭਗਤਾਂ ਦੀਆਂ, ਪ੍ਰੇਮੀਆਂ ਦੀਆਂ, ਜਿਹੜੀਆਂ ਵਾਜਬ ਸੀ, ਜਾਇਜ਼ ਸੀ। ਤੁਹਾਡੀ ਮੰਗ ਹੀ ਨਜਾਇਜ਼ ਹੁੰਦੀ ਹੈ ਭਾਈ, ਕਿੱਥੋਂ ਦੇ ਦੂਗਾ ਮਾਲਕ? ਕਿ ਜਿਹੜੀ ਮੰਗ ਤੁਸੀਂ ਭਾਈ ਗੁਰੂ ਮਹਾਰਾਜ ਦੇ ਅੱਗੇ ਆ ਕੇ ਮੰਗਦੇ ਹੋ ਨਾ, ਜਿਹੜੀ ਮੰਗਣੀ ਹੈ ਉਹਨੂੰ ਮੰਗਣ ਦੀ ਲੋੜ ਹੀ ਨਹੀਂ ਹੈ। ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਅੱਗੇ ਕੀਚੇ ਅਰਦਾਸ। ਤੇਰੀ ਅਰਦਾਸ ਮਾਲਕ ਕਿਉਂ ਨਹੀਂ ਸੁਣਦਾ? ਕਿੰਨੀਆਂ ਅਰਦਾਸਾਂ ਹੁੰਦੀਆਂ ਨੇ ਕਿ ਕਿੰਨੇ ਤੂੰ ਧਰਮ ਕਰਮ ਕਰਮ ਕਰਦਾ ਹੈ, ਕਿਉਂ ਨਹੀਂ ਪ੍ਰਵਾਨ ਹੁੰਦੇ? ਭਾਵਨਾ ਨਹੀਂ ਹੈ, ਅਸਲ ਤੂੰ ਉਹਦਾ ਹੈ ਹੀ ਨਹੀਂ ਹੈ ਕਿ ਤੂੰ ਉਹਦਾ ਹੈ ਹੀ ਨਹੀਂ ਭਾਈ। ਜੇ ਤੂੰ ਹੋਵੇਂ ਤੂੰ ਮੰਗੇ ਹੀ ਜਾਇਜ਼, ਜੇ ਮੰਗੇ ਤਾਂ ਕੇਵਲ ਤੋਂ ਕੇਵਲ ਉਹਦੀ ਭਗਤੀ ਮੰਗੇ। ਸ਼ੇਖ ਫਰੀਦੇ ਖੈਰ ਦੀਜੇ ਬੰਦਗੀ, ਇਹ ਰੱਬ ਦੇ ਪਿਆਰੇ ਤਾਂ ਬੰਦਗੀ ਮੰਗਦੇ ਆ, ਉਹਨਾਂ ਨੂੰ ਸੰਸਾਰ ਨਾਲ ਕੀ ਸੰਬੰਧ ਹੈ? ਅੱਜ ਹੈਗੀਆਂ, ਕੱਲ ਨੂੰ ਪਤਾ ਨਹੀਂ ਅਗਲਾ ਸਾਹ ਆਵੇ ਕਿ ਨਾ ਆਵੇ, ਕਦੋਂ ਛੱਡ ਜਾਣਾ ਕੋਈ ਪਤਾ ਲੱਗਦਾ? ਕਦੋਂ ਕਦੋਂ ਬੈਠੇ ਰੋਟੀਆਂ ਖਾਂਦਿਆਂ ਖਾਂਦੇ ਪਿੱਛੇ ਪਲਟੀ ਮਾਰ ਗਏ, ਤੇ ਨਲਾਉਣ ਲੱਗੇ ਬੁਰਕੀਆਂ ਕੱਢਣੀਆਂ ਪੈਂਦੀਆਂ ਮੂੰਹ ਚੋਂ ਵੀ ਰੋਟੀ ਖਾਂਦੇ ਚੜ ਗਿਆ ਸੀ। ਤਾਂ ਹੁੰਦਾ ਕਿ ਨਹੀਂ ਹੁੰਦਾ? ਐਸਾ ਬਹੁਤ ਕੁਝ ਹੁੰਦਾ ਹੈਗਾ। ਇੱਥੇ ਕੁਝ ਨਹੀਂ ਪਤਾ ਲੱਗਦਾ ਕਦੋਂ ਕੀ ਹੋ ਜਾਂਦਾ, ਕਦੋਂ ਕਿਹੜੇ ਸਵਾਸ ਕਿਹਦੇ ਖਤਮ ਹੋ ਜਾਣੇ ਹੈ। ਤੇ ਝੂਠਿਆਂ ਦਾ ਸੰਸਾਰ ਹੈ। ਤੇ ਰੱਬ ਦੇ ਪਿਆਰੇ, ਉਹਨਾਂ ਦੀ ਅੱਖ, ਉਹਨਾਂ ਦਾ ਗਿਆਨ, ਉਹਨਾਂ ਨੂੰ ਪਤਾ ਵੀ ਜਿਹੜਾ ਝੂਠ ਹੈ ਇਹਦੇ ਨਾਲ ਕੀ ਜੋੜਨਾ, ਸੱਚ ਨਾਲ ਜੋੜੋ। ਕਿ ਜਿਹੜਾ ਸੱਚ ਹੈ ਅਟੱਲ ਹੈ, ਇੱਕ ਵਾਰ ਜੁੜ ਗਈ ਉਹਦੇ ਨਾਲ ਮੁੜ ਕੇ ਟੁੱਟਣਾ ਵੀ ਨਹੀਂ ਅਸੀਂ, ਫਿਰ ਹਮੇਸ਼ਾ ਲਈ ਸੁੱਖ ਨੇ। ਐਵੇਂ ਝੂਠੇ ਸੁੱਖਾਂ ਦੀ ਖਾਤਰ ਮੈਂ ਆਪਣਾ ਅਸਲੀ ਸੱਚ ਵਾਲਾ ਸੁੱਖ ਕੁਰਬਾਨ ਕਰਦਾ ਵਾਂ। ਅਸੀਂ ਕੁਰਬਾਨ ਕਰੀ ਬੈਠੇ ਹਾਂ। ਸਾਡੇ ਭਾਂਡੇ ਜਿਹੜੇ ਮੱਤ ਵਾਲੇ ਆ ਨਾ, ਜਿਹੜੀ ਮੱਤ ਆ ਉਲਟੀ ਮੱਤ ਹੈ ਕਿ ਅਸੀਂ ਸੰਸਾਰਕ ਸੁੱਖ ਨੂੰ ਅਸਲੀ ਸੁੱਖ ਮੰਨੀ ਬਣੇ ਬੈਠੇ ਹਾਂ। ਅਸਲੀ ਸੁੱਖ ਹੈ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ। ਜੋ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਹੁਣ ਭਾਈ ਜਿਨ੍ਹਾਂ ਨੇ ਸ਼ਰਨ ਲੈਣੀ ਹੈ, ਜਿਹੜੇ ਗੁਰੂ ਦੇ ਬਚਨਾਂ ਤੇ ਅਮਲ ਕਰਦੇ ਹੈ, ਕਹਾਣੀ ਇੱਥੇ ਹੀ ਗੱਲ ਹੁੰਦੀ ਹੈ ਕਿ ਬਚਨ ਤੂੰ ਕਿਵੇਂ ਸੁਣੇ ਆ, ਕਿਸੇ ਦੇ ਬੋਲੇ ਹੋਏ ਸੁਣ ਲਏ ਜਾਂ ਤੂੰ ਅੱਖਾਂ ਨਾਲ ਦੇਖ ਕੇ ਪੜ੍ਹ ਲਿਆ, ਉਹ ਕਾਗਜ਼ ਤੇ ਅੱਖਰ ਲਿਖੇ ਸੀ ਕਿਸੇ ਤੇ ਜਾਂ ਕੋਈ ਹੋਰ ਵਿਧੀ ਸੀ। ਹੁਣ ਵਿਧੀਆਂ ਬਥੇਰੀਆਂ, ਕੰਪਿਊਟਰ, ਲੈਪਟਾਪ ਸਾਰਿਆਂ ਤੇ ਜਦੋਂ ਮਰਜ਼ੀ ਬਾਣੀ ਕੱਢੀ ਚਲੋ ਬੈਠਾ ਬੈਠਾ ਬਾਈ। ਅੱਗੇ ਪ੍ਰਚਾਰ ਕਰਨੇ ਬੜੇ ਗ੍ਰੰਥ ਚੱਕਣੇ ਪੈਂਦੇ ਨਾਲ, ਹੁਣ ਕੋਈ ਲੋੜ ਨਹੀਂ ਕਿਸੇ ਗ੍ਰੰਥ ਚੱਕਣ ਦੀ, ਸਾਰਾ ਕੁਝ ਇੱਕ ਛੋਟੀ ਡੱਬੀ 'ਚ ਹੀ ਹੁੰਦਾ, ਇਹਦੇ 'ਚ ਹੀ, ਜਦੋਂ ਮਰਜ਼ੀ ਕੱਢ ਕੇ ਬੈਠਾ ਦੇਖੀ ਚੱਲ। ਪਹਿਲਾਂ ਹੁੰਦਾ ਸੀ ਜਦੋਂ ਦੇਸ਼ ਵਿਦੇਸ਼ਾਂ ਕਿਤੇ ਜਾਣਾ ਨਾ ਪ੍ਰਚਾਰ ਕਰਨ ਵਾਸਤੇ, ਕਈ ਕਈ ਗ੍ਰੰਥ ਨਾਲ ਚੱਕਣੇ ਪੈਂਦੇ ਹੁੰਦੇ ਸੀ ਵੀ ਪਤਾ ਨਹੀਂ ਕਦੋਂ ਕਿੱਥੇ ਜਾ ਕੇ ਕਿਹੜੀ ਲੋੜ ਪੈ ਜਾਵੇ। ਗੁਟਕਾ ਸਾਹਿਬ ਲੈਣਾ, ਹੋਰ ਲੈਣੇ। ਹੁਣ ਤਾਂ ਨਿਤਨੇਮ ਵਿੱਚ ਹੀ ਹੈ ਭਾਈ, ਹੁਣ ਤਾਂ ਸਭ ਕੁਛ ਇੱਕ ਛੋਟੀ ਡੱਬੀ ਦੇ ਵਿੱਚ ਬੰਦ ਹੋ ਗਈ ਹੈ। ਭਾਵੇਂ ਤੂੰ ਉੱਥੋਂ ਉਹ ਡੱਬੀ ਦੇ ਵਿੱਚੋਂ ਸੁਣ, ਭਾਵੇਂ ਕਾਗਜ਼ ਤੋਂ ਸੁਣ, ਪੜ੍ਹ ਜਿਵੇਂ ਮਰਜ਼ੀ ਕਰ, ਗੱਲ ਤਾਂ ਸਾਰੀ ਅਮਲ ਤੇ ਆਉਣੀ ਹੈ। ਸ਼ਬਦ ਦੇ ਨਾਲ ਜੁੜੋ। ਗੁਰੂ ਮਹਾਰਾਜ ਤੈਨੂੰ ਕਿਹਦੇ ਨਾਲ ਜੋੜ ਕੇ ਆ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਤੇ ਤੂੰ ਤਾਂ ਭਾਈ ਆ ਸਰੀਰਾਂ ਨਾਲ ਜੁੜਿਆ ਪਿਆ। ਕਾਗਜ਼ ਦੇ ਨਾਲ ਜੁੜਨਾ ਵੀ, ਇਹ ਵੀ ਇੱਕ ਤੇਰੀ ਭਾਈ ਸਰੀਰ ਨਾਲ ਜੁੜਨ ਵਾਲੀ ਗੱਲ ਆ। ਅੰਦਰ ਲਿਖੀ ਸ਼ਬਦ ਨਾਲ ਜੁੜ, ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ, ਜੇ ਪਾਰ ਉਤਾਰਾ ਚਾਹੁੰਦਾ ਮੈਂ। ਇਹ ਤਾਂ ਕੇਵਲ ਤੇ ਮਹਾਰਾਜ ਨੂੰ ਹੱਥ ਲਾ ਲੈਣ ਦੋ। ਉਹ ਭਾਈ ਜਿਸ ਮਹਾਰਾਜ ਤੱਕ ਹੱਥ ਤੁਹਾਡੇ ਪਹੁੰਚ ਜਾਣ, ਇਹ ਗੁਰਬਾਣੀ ਦੱਸਦੀ ਹੈ, ਇਹ ਉਹ ਮਹਾਰਾਜ ਨਹੀਂ ਜਿਹਨੂੰ ਮਿਲਣਾ ਵਾ। ਜੇ ਭਾਈ ਸਭ ਕੁਝ ਇੱਥੇ ਹੀ ਹੈ, ਇੱਥੇ ਤੱਕ ਹੀ ਰਹਿਣਾ ਵਾ, ਫਿਰ ਕੋਈ ਕਰਮ ਕਰਨ ਦੀ, ਧਰਮ ਕਰਨ ਦੀ ਲੋੜ ਹੀ ਨਹੀਂ। ਪਿਆ ਮਹਾਰਾਜ ਸਾਹਮਣੇ ਪ੍ਰਕਾਸ਼, ਹੱਥ ਲਾ ਲਓ, ਬਹਿ ਜਾਓ ਕੋਲੇ ਆ ਕੇ, ਫਿਰ ਤਾਂ ਗਾਂਹ ਵਾਲਾ ਕੁਝ ਹੈ ਹੀ ਨਹੀਂ ਨਾ। ਭਾਈ ਬਾਣੀ ਤਾਂ ਉੱਥੋਂ ਆਈ ਜਿੱਥੇ ਅਗਾਂਹ ਵਾ। ਬਾਣੀ ਤਾਂ ਕਹਿੰਦੀ ਹੈ ਈਆਂ ਖਾਟ ਚਲੋ।